ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਉਹ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ MSP ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਕੰਜਰਖਾਨੇ ਦੇ ਵਿਕਣ ਤੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।
ਇਸ ਚੀਜ਼ ਲਈ ਜਵਾਬਦੇਹ ਹੋਣਾ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਉਹ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ MSP ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਕੰਜਰਖਾਨੇ ਦੇ ਵਿਕਣ ਤੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।
ਇਸ ਚੀਜ਼ ਲਈ ਜਵਾਬਦੇਹ ਹੋਣਾ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਉਹ ਆਮ ਆਦਮੀ ਪਾਰਟੀ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ MSP ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਕੰਜਰਖਾਨੇ ਦੇ ਵਿਕਣ ਤੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।